ਪਟਿਆਲਾ ਦੇ ਨਿੱਜੀ ਸਕੂਲ ਨੂੰ ਈਮੇਲ ਰਾਹੀਂ ਮਿਲੀ ਧਮਕੀ ਪਟਿਆਲਾ ਦੇ ਐਸਐਸਪੀ ਵਰਮਨ ਸ਼ਰਮਾ ਨੇ ਮੌਕੇ ਤੇ ਪਹੁੰਚ ਕੇ মিডিਆ ਨਾਲ ਕੀਤੀ ਗੱਲਬਾਤ ਫੋਨ ਤੇ ਵੇਸਟ ਮਿਲੇ ਕਿ ਕਿਹੜਾ ਸਕੂਲ ਹੈ ਕਿੱਥੇ ਦੇਖੋ ਜੀ ਇਹ ਰਾਏਨ ਇੰਟਰਨੈਸ਼ਨਲ ਸਕੂਲ ਹੈਗਾ ਜਿਹੜਾ ਕਿ ਅਰਬਨ ਸਟੇਟ ਦੇ ਏਰੀਆ ਚ ਸਿਚੁਏਟਿਡ ਹੈਗਾ ਸਵੇਰੇ ਕੋਈ 10 ਵਜੇ ਦੇ ਲਾਗੇ ਇਸ ਸਕੂਲ ਨੂੰ ਬੌਮ ਥ੍ਰੈਟ ਆਇਆ ਸੀ ਇੱਕ ਅਨ ਆਈਡੈਂਟੀਫਾਈਡ ਈਮੇਲ ਤੋਂ ਇਮੀਡੀਏਟਲੀ ਐਸ ਐਚ ਓ ਅਰਬਨ ਸਟੇਟ ਜਿਹੜੇ ਆ ਉਹ ਇੱਥੇ ਪਹੁੰਚੇ ਤੇ ਬੜੀ ਸਵਿਫਟਲੀ ਉਹਨਾਂ ਨੇ ਰਿਐਕਟ ਕਰਦੇ ਹੋਏ ਐਂਟੀ ਸਬੋਟੇਜ ਟੀਮ ਜਿਹੜੀ ਹੈਗੀ ਆ ਜਿਨ੍ਹਾਂ ਦੇ ਕੋਲ ਐਨ ਐਲ ਜੀ ਡੀ ਤੇ ਬੌਮ ਆਪਣੇ ਇਕਵਿਪਮੈਂਟਸ ਬੋਮ ਡਿਸਪੋਜ਼ਲ ਦੇ ਹੁੰਦੇ ਆ ਉਸ ਟੀਮ ਨੂੰ ਉਹਨਾਂ ਨੇ ਇੱਥੇ ਬੁਲਾਇਆ ਤੇ ਇੱਕ ਵਾਰੀ ਪ੍ਰੀਲਿਮਨਰੀ ਐਂਟੀ ਸਬੋਟਾਜ ਚੈੱਕ ਜਿਹੜੀ ਆ ਉਹ ਐਸਐਚਓ ਅਰਬਨ ਸਟੇਟ ਆਪਣੀ ਹਾਜ਼ਰੀ ਚ ਕਰਾ ਚੁੱਕੇ ਹੁਣ ਅਸੀਂ ਸੀਨੀਅਰ ਅਫਸਰ ਇੱਥੇ ਪਹੁੰਚੇ ਤੇ ਅਸੀਂ ਐਨਸ਼ੋਰ ਕਰਾਂਗੇ ਕਿ ਸਕੂਲ ਦਾ ਕੋਈ ਵੀ ਕੋਨਾ ਇਹੋ ਜਿਹਾ ਅਨਚੈਕ ਨਾ ਰਹੇ ਜਿੱਥੇ ਕੋਈ ਗੁੰਜਾਇਸ਼ ਹੋਵੇ ਕਿ ਕੋਈ ਐਕਸਪਲੋਸਿਵ ਡਿਵਾਈਸ ਜਾਂ ਜੋ ਵੀ ਬੋਮ ਥ੍ਰੈਟ ਆਈਏ ਉਹਦੇ ਬਾਬਤ ਕੋਈ ਇਥੋਂ ਡਿਵਾਈਸ ਬਰਾਮਦ ਹੋਵੇ ਪਰੰਤੂ ਇੱਥੇ ਨਾਲ ਮੈਂ ਇਹ ਵੀ ਕਹਿਣਾ ਚਾਹਵਾਂਗਾ ਕਿ ਕਈ ਵਾਰੀ ਇਹੋ ਜੇ ਹੋਕਸ ਈਮੇਲ ਜਿਹੜੇ ਹੁੰਦੇ ਆ ਫੇਕ ਈਮੇਲ ਹੁੰਦੇ ਆ ਉਹ ਵੀ ਲੋਕੀ ਮਿਸਚੀਵियस 엘ਮੈਂਟਸ ਜਿਹੜੇ ਸੋਸਾਇਟੀ 'ਚ ਹੈਗੇ ਜਿਹੜੇ ਅਮਨ ਅਮਾਨ ਨੂੰ ਖਰਾਬ ਕਰਨਾ ਚਾਹੁੰਦੇ ਆ ਉਹ ਵੀ ਭੇਜ ਦਿੰਦੇ ਆ ਤੇ ਕਿਹੜੇ ਆਈਪੀ ਐਡਰੈਸ ਤੋਂ ਇਹ ਈਮੇਲ ਜਿਹੜੀ ਆ ਔਰੀਜਿਨੇਟ ਹੋਈ ਕਿਹੜੀ ਕੰਟਰੀ ਤੋਂ ਕਿਹੜੇ ਸਟੇਟ ਤੋਂ ਕਿਹੜੇ ਸ਼ਹਿਰ ਤੋਂ ਉਹ ਅਸੀਂ ਸਾਰਾ ਡਿਟੇਲ 'ਚ ਸਾਇੰਟੀਫਿਕਲੀ ਸਟੱਡੀ ਕਰਾਂਗੇ ਤੇ ਜਿਹੜੇ ਵੀ ਦੋਸ਼ੀ ਨੇ ਈਮੇਲ ਕਰਕੇ ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਦੇ ਖਿਲਾਫ ਜਾਬ ਤਨਸਰ ਕਾਰਵਾਈ ਅਸੀਂ ਅਮਲ 'ਚ ਲੈ ਕੇ ਆਵਾਂਗੇ ਤੇ ਕਿਉਂਕਿ ਇਹ ਸਾਈਬਰ ਟੀਮ ਸਾਡੀਆਂ ਆਲਰੇਡੀ ਇਹਦੀ ਆਈਪੀ ਟਰੇਸ ਕਰਨ 'ਚ ਲੱਗ ਗਈਆਂ ਨੇ ਤੇ ਉਹਦੇ ਬਾਬਤ ਤੁਹਾਨੂੰ ਦੁਬਾਰੇ ਸ਼ਾਮ ਨੂੰ ਸੂਚਿਤ ਕਰਾਂਗੇ ਕਿੰਨੇ ਤੋਂ ਹੁਣ ਤੱਕ ਦੀ ਚਾਰਜ ਵੀ ਕੋਈ ਸਾਹਮਣੇ ਆਇਆ ਜੀ ਸਕੂਲ ਦੇ हिसाब से ਚੱਲ ਰਿਹਾ ਹੈ ਕੁਝ ਐਸਾ ਕਿੰਨੇ ਸਕੂਲਾਂ ਨੂੰ ਥ੍ਰੈਟ ਆਇਆ ਹੈ ਥ੍ਰੈਟ ਜਿਹੜਾ ਆਫੀਸ਼ੀਅਲੀ ਪਟਿਆਲਾ ਪੁਲਿਸ ਨੂੰ ਤੇ ਹਾਲ ਫਿਲਹਾਲ ਰੈਨ ਇੰਟਰਨੈਸ਼ਨਲ ਸਕੂਲ ਦਾ ਹੀ ਆਇਆ ਹੈ ਬਟ ਇੱਥੇ ਮੈਨੂੰ ਇਨਫੋਰਮੇਸ਼ਨ ਆਈ ਹੈ ਕਿ ਇੱਕ ਜਾਂ ਦੋ ਸਕੂਲਾਂ ਨੇ ਰੂਟੀਨ 'ਚ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਆਪ ਹੀ ਛੁੱਟੀ ਕਰਾਤੀ ਤੇ ਮੈਂ ਇੱਥੇ ਸਾਰੇ ਪੇਰੈਂਟਸ ਨੂੰ ਸਾਰੇ ਬੱਚਿਆਂ ਨੂੰ ਵੀ ਇਹੀ ਰਿਕੁਐਸਟ ਕਰਾਂਗਾ ਕਿ ਬਿਲਕੁਲ ਪੈਨਿਕ ਕਰਨ ਦੀ ਲੋੜ ਨਹੀਂ ਪਟਿਆਲਾ ਪੁਲਿਸ ਜਿਹੜੀ ਆ ਉਹ ਬੜੇ ਸਵਿਫਟਲੀ ਪਹਿਲਾਂ ਵੀ ਰਿਸਪਾਂਸ ਕਰਦੀ ਰਹੀ ਹੈ ਤੇ ਸਾਡੀ ਜਿਹੜੀ ਐਂਟੀ ਸੈਬੋਟਾਜ ਐਂਡ ਬੌਮ ਡਿਸਪੋਜ਼ਲ ਟੀਮ ਨੇ ਹੁਡੂੰਗਾ ਇਨਲ ਚੈਕਿੰਗ ਕਰਨਗੇ ਤੇ ਜਿਹੜੇ ਜਿਹੜੇ ਵੀ ਸ਼ਖਸ ਨੇ ਸ਼ਰਾਰਤ ਕੀਤੀ ਉਹਦੇ ਖਿਲਾਫੀ ਛੇਤੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਚਲੋ ਪਤਾ ਕਿਸ ਦਾ ਨਾਮ ਆਇਆ ਕਿਸ ਨੇ ਤੁਹਾਨੂੰ ਦੇਖੋ ਜੀ ਈਮੇਲ ਚ ਕੋਈ ਨਾਮ ਨਹੀਂ ਮੈਂਸ਼ਨਡ ਕਿਸੇ ਸੰਗਠਨ ਦਾ ਨਾਮ ਨਹੀਂ ਮੈਂਸ਼ਨਡ ਆਗਾ ਸਿਰਫ ਉਹਨਾਂ ਨੇ ਇਹ ਲਿਖਿਆ ਕਿ ਬੀਐਸਏ ਹਿੰਦੁਸਤਾਨ ਦੇ ਸਪੀਲਰ ਦਾ ਨਿਸ਼ਾਨਾ ਬਣਾਵਾਂਗੇ ਤੇ ਉਹਦੇ ਬਾਬਤ ਪ੍ਰਕਾਸ਼ਨਰੀ ਅਸੀਂ ਇੱਥੇ ਕਰ ਰਹੇ ਹਾਂ ਕਿਸੇ ਵੀ ਸੰਗਠਨ ਦਾ ਜਾਂ ਕਿਸੇ ਵੀ ਵਿਅਕਤੀ ਦਾ ਨਾਮ ਉਸ ਈਮੇਲ 'ਚ ਨਹੀਂ ਹੈਗਾ। ਰੇਲਵੇ ਸਟੇਸ਼ਨ ਬਾਰੇ ਲਿਖਿਆ ਗਏ। ਉਹ ਤੇ ਦੇਖੋ ਜੀ ਉਹ ਤੇ ਆਪਾਂ ਪਹਿਲਾਂ ਵੀ ਜਿਹੜੀ ਰੂਟੀਨ ਦੀ ਵੀ ਪੁਲਿਸਿੰਗ ਹੈਗੀ ਆ ਰੇਲਵੇ ਸਟੇਸ਼ਨ ਬੱਸ ਸਟੈਂਡ ਹੋ ਗਏ ਇਹਨਾਂ ਦੇ ਕੋਆਰਡੀਨੇਟ ਸਰਚ ਆਪਰੇਸ਼ਨ ਹੋ ਗਏ ਇੱਥੇ ਐਂਟੀ ਸਬੋਟਾ ਚੈੱਕ ਹੋ ਗਏ ਇਹਨਾਂ ਨੂੰ ਅਸੀਂ ਵਾਈਟਲ ਇੰਸਟਾਲੇਸ਼ਨਸ ਕਹਿੰਦੇ ਆ ਉਹ ਅਸੀਂ ਰੂਟੀਨ 'ਚ ਵੀ ਕਰਾਨੇ ਰਹਿੰਦੇ ਹਾਂ ਉਹ ਅੱਗੇ ਵੀ ਚੱਲ ਰਿਹਾਗਾ ਉਹ ਕ